ਪੈਸੇ ਵੀ 2019 ਦੇ ਜਿਹੜੇ ਕੋਈ ਇਹਨਾਂ ਦੇ ਪੈਸੇ ਦਿੱਤੇ ਆ, ਇਹਨਾਂ ਕੋਲੇ ਇਹ ਦਿਖਾ ਰਹੇ ਆ ਸਾਨੂੰ ਵੀ ਸਾਡੀਆਂ ਬੈਂਕ ਦੀਆਂ ਸਟੇਟਮੈਂਟਾਂ, ਸਾਡੇ ਪੈਸੇ ਗਏ ਆ, ਚਾਹੇ ਕੋਈ ਇਹਨਾਂ ਦੀ ਫਸਲ ਦੇ ਲੈਣ ਦੇਣ ਆ, ਉਹਦੇ ਬਾਰੇ ਇਹ ਸਾਡੇ ਕੋਲੇ ਆਏ ਆ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਤੁਹਾਡੇ ਪੈਸੇ ਹੱਕ ਦੇ ਹੋਏ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ, ਚਾਹੇ ਉਹਨਾਂ ਨਾਲ ਜੋ ਸਾਡੇ ਨਾਲ ਟੇਬਲ ਟਾਕ ਕਰਦੇ ਆ, ਫਿਰ ਉਹਨਾਂ ਨਾਲ ਬੈਠ ਕੇ ਮਸਲਾ ਸੁਲਝਾਇਆ ਜਾਊਗਾ। ਜੇ ਬਾਈ ਦਾ ਵੇ ਕੋਈ ਸਾਨੂੰ ਦੂਸਰਾ ਸਟੈਪ ਚੁੱਕਣਾ ਪਿਆ ਧਰਨੇ ਦੇ, ਚਾਹੇ ਕੋਈ ਇਹੋ ਜਿਹੇ ਸਟੈਪ ਚੁੱਕਣਾ ਪਿਆ, ਫਿਰ ਅਸੀਂ ਜਸ ਜੀ ਦੇ ਨਾਲ ਆ, ਕਿਉਂਕਿ ਇਹ ਸਾਡਾ ਹੜ੍ਹ ਪੀੜਤ ਕਿਸਾਨ ਆ। ਇਹਦੀ ਵੀ ਜ਼ਮੀਨ ਇੱਧਰ ਦਰਿਆ ਦੇ ਵਿੱਚ ਆ, ਕੁਝ ਥੋੜ੍ਹੀ ਬਹੁਤੀ ਜ਼ਮੀਨ ਇਹਦੀ ਸਭਰਾਵਾਂ ਦੇ ਵਿੱਚ ਆ ਜਿਹੜੀ ਪਾਣੀ ਤੋਂ ਵਾਂਝੀ ਆ, ਬਾਕੀ ਸਾਰੀ ਜ਼ਮੀਨ ਪਾਣੀ 'ਚ ਆ। ਤੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਅਸੀਂ, ਪੂਰਨ ਤੌਰ ਤੇ ਇਹਨਾਂ ਦਾ ਸਹਿਯੋਗ ਦੇਵਾਂਗੇ।
ਵਿੱਚ ਫਸਾ ਕੇ ਤੇ ਮੈਨੂੰ ਭਟਕਾ ਕੇ, ਹਰਾਸ ਕਰਕੇ ਪਰੇਸ਼ਾਨ ਕਰ ਰਿਹਾ ਹੈ। ਅਸੀਂ ਇਹਨੂੰ ਕਈ ਵਾਰੀ ਪਹਿਲੋਂ ਬੇਨਤੀ ਕਰ ਚੁੱਕੇ ਹਾਂ ਸਾਰਵਜਨਿਕ ਤੌਰ ਤੇ ਵੀ, ਤੇ FIR ਵੀ ਮੈਂ, ਅਰਜੀ ਵੀ ਇਹਨਾਂ ਦੇ ਨਾਂ ਦੀ ਮੈਂ SSP ਸਾਹਿਬ ਨੂੰ ਦਿੱਤੀ ਸੀ, ਜਿਹਦੇ ਤੇ ਮੇਰੇ ਹੱਕ 'ਚ ਕੋਈ ਸੁਣਵਾਈ ਨਹੀਂ ਹੋਈ, ਨਾ ਮੇਰੀ ਕੋਈ ਸਟੇਟਮੈਂਟ ਵੇਖੀ ਗਈ ਆ, ਨਾ ਹੀ ਮੇਰੇ ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਹਿਸਾਬ ਨਹੀਂ ਕੀਤਾ ਗਿਆ। ਇਹ ਥੋੜ੍ਹੇ ਦਿਨ ਪਹਿਲੋਂ ਇਹਨਾਂ ਨੇ ਮੈਨੂੰ ਕਿਹਾ ਸੀ ਕਿ 25 ਤਰੀਕ ਨੂੰ ਅਸੀਂ ਤੇਰਾ ਹਿਸਾਬ ਕਰ ਦਿਆਂਗੇ ਤੇ ਤੈਨੂੰ ਜੇ ਫਾਰਮ ਵੀ ਦੇ ਦਿਆਂਗੇ, ਕਿਉਂਕਿ ਜੇ ਫਾਰਮ ਵੀ 5-6 ਸਾਲਾਂ ਦੇ ਇਹਨੇ ਮੈਨੂੰ ਦਿੱਤੇ ਨਹੀਂ ਗੇ। ਮੈਨੂੰ ਉਹਦੀ ਬੜੀ ਜ਼ਰੂਰਤ ਪੈਂਦੀ ਆ। ਤੇ ਹੁਣ ਇਹਨੇ 25 ਤਰੀਕ ਨੂੰ ਕਿਹਾ ਸੀ ਕਿ ਮੈਂ ਬਹਿ ਕੇ ਤੁਹਾਡਾ ਹਿਸਾਬ ਕਰੂੰਗਾ, ਤੁਹਾਡੇ ਪੈਸੇ ਦੇਊਂਗਾ ਤੇ ਜਿਹੜੇ ਝੂਠੇ ਕੇਸ ਆ ਉਹ ਵੀ ਵਾਪਸ ਲਊਂਗਾ। ਗੱਲ ਕਰਕੇ ਮੈਨੂੰ ਬੁਲਾਵਾ ਦੇ ਕੇ ਫਿਰ ਇੱਕ ਨਹੀਂ ਆਏ। ਹੁਣ ਮੈਂ ਮਜਬੂਰੀ ਨਾਲ ਥਾਂ ਥਾਂ ਤੇ ਭਟਕ ਰਿਹਾ ਹਾਂ ਤੇ ਮੈਂ ਹੜ੍ਹ ਪੀੜਿਤ ਕਿਸਾਨ ਸੰਘਰਸ਼ ਕਮੇਟੀ ਕੋਲ ਬੇਨਤੀ ਲੈ ਕੇ ਆਪਦੀ ਪਹੁੰਚਾ ਹਾਂ ਇਹਨਾਂ ਕੋਲ ਕਿ ਮੇਰੀ ਮਦਦ ਕਰੋ, ਕਿਉਂਕਿ ਮੇਰੇ ਕੋਲ ਹੁਣ ਕੋਈ ਚਾਰਾ ਨਹੀਂ ਗਾ। ਜ਼ਮੀਨ ਮੇਰੀ ਅੱਧੀ ਪਾਣੀ 'ਚ ਆਈ ਪਈ ਆ, ਉੱਥੋਂ ਫਸਲ ਨਹੀਂ ਹੁੰਦੀ, ਆੜ੍ਹਤੀਆ ਮੇਰਾ ਪੈਸਾ ਨਹੀਂ ਦਿੰਦਾ। ਮੈਂ ਆਪਣਾ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰਾਂ? ਮੈਂ ਬਹੁਤ ਪਰੇਸ਼ਾਨ ਆ। ਇਹ ਨਾ ਹੋਵੇ ਕਿ ਮੈਨੂੰ ਪਰੇਸ਼ਾਨ ਹੋ ਕੇ ਕੋਈ ਨਾ ਕੋਈ ਗਲਤ ਕਦਮ ਆਪਣਾ ਚੁੱਕਣਾ ਪਏ। ਤੇ ਮੈਂ ਆਪਦੀ ਇਹ ਚਾਹੁੰਦਾ ਕਿ ਮੈਨੂੰ ਪਰਮਾਤਮਾ ਮੇਰਾ ਇਹ ਇਸ ਬੇੜੇ ਤੋਂ ਪਾਰ ਕਰ ਦੇ। ਤੇ ਆ ਭਰਾ ਸਾਰੇ ਤੁਸੀਂ ਜਿਸ ਤਰ੍ਹਾਂ ਮੇਰਾ ਸਾਥ ਦੇ ਰਹੇ ਜੇ, ਸਾਥ ਦਿਓਗੇ ਤੇ ਹੋ ਸਕਦਾ ਹੈ ਇਹ ਸਾਡਾ ਮਸਲਾ ਹੱਲ ਹੋ ਜੇ। ਇਹ ਮਸਲਾ ਸੀ, ਇਸੇ ਮਸਲੇ ਦੇ ਦਰਮਿਆਨ ਹੀ ਮੈਂ ਪਹਿਲੋਂ ਇਹ ਮਸਲਾ ਚੁੱਕਿਆ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਕੋਈ ਗੱਲ ਨਹੀਂ, ਤੂੰ ਨਾ ਮਤਲਬ ਸਾਨੂੰ ਮਤਲਬ ਕਰ ਤੂੰ, ਅਸੀਂ ਕੋਈ ਗੱਲ ਨਹੀਂ, ਤੇਰਾ ਹਿਸਾਬ ਕਰਕੇ ਤੈਨੂੰ ਪੈਸੇ ਦਿੰਦੇ ਆ। ਤੇ 25 ਤਰੀਕ ਨੂੰ ਇਹ ਗੱਲ ਇਹਨੇ ਕਹੀ ਤੇ ਫਿਰ ਦੁਬਾਰਾ ਆਏ ਨਹੀਂ ਗੇ। ਹੁਣ ਇਹ ਕਹਿੰਦੇ 2-4 ਦਿਨਾਂ ਬਾਅਦ ਫੇਰ ਗੱਲ ਕਰਾਂਗੇ। ਇਸ ਤਰ੍ਹਾਂ ਕਰ ਕੁਰ ਕੇ ਟਾਈਮ ਕੱਢਣਾ ਚਾਹੁੰਦੇ ਆ ਤੇ ਮੈਨੂੰ ਪਰੇਸ਼ਾਨ ਕਰ ਰਹੇ ਬਾਰ ਬਾਰ। ਨਹੀਂ ਤੇ ਫਿਰ ਮੈਂ ਜਥੇਬੰਦੀਆਂ ਨੂੰ ਇਕੱਠੇ ਕਰਕੇ 30 ਤਰੀਕ ਨੂੰ SSP office ਦੇ ਸਾਹਮਣੇ ਧਰਨੇ ਤੇ ਬਹੂੰਗਾ।
ਮੇਰਾ ਨਾਮ ਗਿਆਨ ਸਿੰਘ ਆ, ਵੀਰ ਜਥੇਬੰਦੀ ਦਾ ਜ਼ਿਲ੍ਹਾ ਸਕੱਤਰ ਹਾਂ। ਇਸ ਜਸਜੀਤ ਸਿੰਘ ਸਭਰਾ ਨੇ ਸਾਡੇ ਪ੍ਰਧਾਨ ਜੀ ਨੂੰ, ਸਰਦਾਰ ਜਸਵੀਰ ਸਿੰਘ ਜੀ ਆਹਲੂਵਾਲੀਆ ਜੀ, ਲਿਖਤੀ ਬੇਨਤੀ ਕੀਤੀ ਆ ਵੀ ਮੈਂ ਗਰੀਬ ਆ, ਮੇਰੀ ਜ਼ਮੀਨ ਸਾਰੀ ਦਰਿਆ 'ਚ ਆਈ ਆ, ਮੇਰੀ ਮਦਦ ਕਰੋ। ਜਿੱਦਾਂ ਕਿ ਇਹਨੇ ਤੁਹਾਡੇ ਸਾਹਮਣੇ ਹੁਣੇ ਹੁਣੇ ਬੋਲਿਆ ਵਾ, ਆੜ੍ਹਤੀਆ ਸਭਰਾ ਦਾ ਏ ਤੇ ਉਹਨੂੰ ਅਸੀਂ ਇਸ ਮੰਚ ਤੋਂ ਬੇਨਤੀ ਕਰਦੇ ਹਾਂ ਵੀ ਭਾਈ, ਇਹਦੇ ਨਾਲ ਬੈਠ ਕੇ ਹਿਸਾਬ ਕਰੋ। ਤੁਸੀਂ ਆਪਣੇ ਬੰਦੇ ਵੀ ਲਿਆਓ ਮੋਤਬਰ, ਆਪਣਾ ਰਿਕਾਰਡ ਲਿਆਓ, ਆਪਣਾ ਆੜ੍ਹਤ ਦਾ ਲਾਇਸੈਂਸ ਲਿਆਓ, ਜਿਹੜੇ ਇਹਦੀ ਜਿਣਸ ਦੇ ਜੇ ਫਾਰਮ ਆ ਉਹ ਲਿਆਓ, ਜਿਹੜੀ ਪੇਮੈਂਟਾਂ ਥਰੂ ਚੈੱਕ ਗੌਰਮੈਂਟ ਵੱਲੋਂ ਹੋਈ ਆ ਉਹ ਵੀ ਡਿਟੇਲ ਲੈ ਕੇ ਆਓ ਤੇ ਹਿਸਾਬ ਹੋਵੇ। ਉਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਸਰਦਾਰ ਜਸਵੀਰ ਸਿੰਘ ਜੀ ਆਹਲੂਵਾਲੀਆ ਸਾਹਿਬ, ਜੇ ਚਾਹੁਣਗੇ ਦੋਨੋਂ ਧਿਰਾਂ, ਇਹ ਤੇ ਚਾਹੁੰਦਾ ਏ, ਦੂਜੀ ਧਿਰ ਵੀ ਚਾਹੇਗੀ ਤੇ ਸਰਦਾਰ ਜਸਵੀਰ ਸਿੰਘ ਜੀ ਬੈਠਣਗੇ ਜਾਂ ਜਸਵੀਰ ਸਿੰਘ ਜੀ ਜਿਸ ਬੰਦੇ ਨੂੰ ਨੁਮਾਇੰਦੇ ਤੌਰ ਤੇ ਭੇਜਣਗੇ ਉਹ ਜਾਏਗਾ। ਉਸ ਪੰਚਾਇਤੀ ਰਾਜੀਨਾਮੇ ਦੇ ਵਿੱਚ ਗੱਲਬਾਤ ਨਾ ਜਸਜੀਤ ਸਿੰਘ ਦੀ ਮਦਦ ਕੀਤੀ ਜਾਏਗੀ, ਨਾ ਬੁਰਾਈ ਕੀਤੀ ਜਾਵੇਗੀ, ਨਾ ਆੜ੍ਹਤੀਏ ਦੀ। ਇਹ ਫੈਸਲਾ ਮੈਰਿਟ ਦੇ ਆਧਾਰ ਤੇ ਹੋਏਗਾ ਕਿ ਕਿਹੜਾ ਬੰਦਾ ਝੂਠਾ ਤੇ ਕਿਹੜਾ ਬੰਦਾ ਸੱਚਾ। ਸੈਕੰਡ, ਇਸੇ ਮੰਚ ਤੋਂ ਜਸਜੀਤ ਸਿੰਘ ਨੂੰ ਵੀ ਤਾੜਨਾ ਕੀਤੀ ਜਾਂਦੀ ਹੈ ਵੀ ਭਾਈ, ਨਾ ਭੁੱਖ ਹੜਤਾਲ ਰੱਖੀਂ, ਨਾ ਕੋਈ ਗਲਤ ਕਦਮ ਲਈਂ, ਜ਼ਿੰਦਗੀ ਨਹੀਂ ਮਿਲਦੀ। ਇਹ ਫੈਸਲੇ ਜਿਹੜੇ ਆ ਐਡਜਸਟਮੈਂਟ ਚੰਗੇ ਬੰਦੇ ਫੈਸਲੇ ਕਰਵਾ ਦਿੰਦੇ ਹੁੰਦੇ ਆ। ਤੂੰ ਵੀ ਆਪਣੇ ਫੈਸਲੇ ਤੇ ਦ੍ਰਿੜ ਹੋ, ਆਪਣੀ ਲਾਈਫ ਨੂੰ ਸਟਰੋਂਗ ਰੱਖ। ਜੇ ਜਸਜੀਤ ਸਿੰਘ ਗਲਤ ਹੋਏਗਾ, ਇਹਨੂੰ ਸ਼ਰੇਆਮ ਗਲਤ ਕਿਹਾ ਜਾਵੇਗਾ ਤੇ ਜੇ ਆੜ੍ਹਤੀ ਹੋਊਗਾ ਤੇ ਜਸਜੀਤ ਸਿੰਘ ਦੀ ਖੁੱਲ੍ਹ ਕੇ ਮਦਦ ਕੀਤੀ ਜਾਵੇਗੀ। ਫਿਰ ਵੀ ਸਾਰੇ ਜਿਹੜੇ ਲੋਕ ਇਨਸਾਫ ਪਸੰਦ ਨੇ, ਚਾਹੇ ਉਹ ਕਿਸੇ ਜਥੇਬੰਦੀ ਦੇ ਨੇ।